ਸਰਹੱਦੀ ਪਿੰਡਾਂ ਵੱਲੋਂ ਵੱਡਾ ਐਲਾਨ, ਜੇ ਜੰਗ ਲੱਗੀ ਤਾਂ ਇਸ ਵਾਰ ਪਿੰਡ ਛੱਡਣ ਦਾ ਨਹੀਂ ਬਲਕਿ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦਾ ਲਿਆ ਪ੍ਰਣ। ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਵਿੱਚ ਜਿੱਥੇ ਪਹਿਲਾਂ ਹਰ ਵਾਰ ਜੰਗ ਦੇ ਖਤਰੇ ਨਾਲ ਲੋਕ ਆਪਣੇ ਘਰ ਛੱਡ ਕੇ ਚਲੇ ਜਾਂਦੇ ਸਨ, ਪਰ ਇਸ ਵਾਰ ਸਰਹੱਦੀ ਪਿੰਡਾਂ ਦੀਆਂ ਤਸਵੀਰਾਂ ਬਦਲ ਗਈਆਂ ਹਨ। ਉਧਰ ਲੋਕਾਂ ਨੇ ਕਿਹਾ ਕਿ ਅਸੀਂ ਡਰਦੇ ਨਹੀਂ, ਸਾਨੂੰ ਪਤਾ ਹੈ ਕਿ ਦੇਸ਼ ਦੀ ਰੱਖਿਆ ਕਰਨੀ ਕੀ ਹੁੰਦੀ ਹੈ। ਇਹ ਆਵਾਜ਼ ਪੰਜਾਬ ਦੇ ਇੱਕ ਬਜ਼ੁਰਗ ਦੀ ਹੈ, ਜਿਸ ਨੇ ਤਿੰਨ ਪੁੱਤ ਭਾਰਤੀ ਫੌਜ 'ਚ ਸੇਵਾ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਮੇਰੇ ਪੁੱਤ ਬਾਰਡਰ ਤੇ ਦੇਸ਼ ਦੀ ਰੱਖਿਆ ਕਰ ਰਹੇ ਨੇ, ਅਸੀਂ ਵੀ ਪਿੱਛੇ ਰਹਿ ਕੇ ਆਪਣਾ ਫਰਜ਼ ਨਿਭਾਵਾਂਗੇ। ਉਧਰ ਪਿੰਡ ਦੇ ਸਰਪੰਚ ਨੇ ਦੱਸਿਆ ਕਿ BSF ਵੱਲੋਂ ਕਿਹਾ ਗਿਆ ਸੀ ਕਿ ਤਾਰਾਂ ਤੋਂ ਪਾਰ ਕਣਕ ਦੀ ਕਟਾਈ ਜਲਦੀ ਕਰੋ। ਪਿੰਡ ਵਾਸੀਆਂ ਨੇ ਇਹ ਕੰਮ ਤੁਰੰਤ ਮੁਕੰਮਲ ਕਰ ਲਿਆ। ਇਹ ਸਿਰਫ ਕਟਾਈ ਸੀ, ਇਹ ਇੱਕ ਸੰਦੇਸ਼ ਸੀ ਸਰਹੱਦੀ ਲੋਕਾਂ ਨੂੰ, ਅਸੀਂ ਤਿਆਰ ਹਾਂ ਅਤੇ ਹਰ
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੇਰੀ ਵਾਈਫ ਸਰਪੰਚ ਰਣਦੀਪ ਕੌਰ, ਮੇਰਾ ਪਿੰਡ ਸਲਾਚ ਹੈ। ਇਹ BSF ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, 2 ਦਿਨ ਲਾ ਕੇ ਉਹ ਫਸਲ ਕੱਟੀ ਗਈ ਹੈ, ਰਹਿੰਦੀ ਅੱਜ ਲਾਸਟ ਹੋਏ ਨਾ। ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ, ਤੇ ਨਾ ਸਾਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ, ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ।
ਫੌਜ ਨਾਲ
ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਹੈ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ।
ਤੇ ਜਿਹੜੀ ਇਹ ਘਟਨਾ ਵਾਪਰੀ ਆ, ਇਹ ਬੇਦੋਸ਼ੀਆਂ ਦੇ ਵਾਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲਾਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਮੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਿੰਨੇ ਬੇਟੇ ਫੌਜ ਚ ਪਤਾ ਲੱਗਾ, ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ ਸਾਡਾ ਪਿੰਡ ਦਰਾਂਗਲਾ ਇਹ ਉਹ ਦਿਨਾਂ 'ਚ ਇਹਦੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ, ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ, ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਹਾ ਵੱਢਣ ਵਾਲੋ ਕਰਨ ਦਿਓ, ਨਿਬੇੜਨ ਦਿਓ?
ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।